ਸਤਿ ਸ੍ਰੀ ਅਕਾਲ ਦੋਸਤੋ, YouTube channel Jot Dairy Farming ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੇ ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਪਹੁੰਚੇ ਹਾਂ ਜੀ ਆਪਾਂ ਬਹਾਦਰਾ ਮੰਡੀ, ਸਟੇਟ ਰਾਜਸਥਾਨ, ਜ਼ਿਲ੍ਹਾ ਹਨੂੰਮਾਨਗੜ੍ਹ। ਬਿਲਕੁਲ ਟਿੱਬਿਆਂ ਦੇ ਵਿੱਚ ਮੰਡੀ ਲੱਗਦੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰੂੰਗਾ ਕਿ ਜਿਨ ਮੇਰੇ ਦੋਸਤਾਂ ਭਾਈਆਂ ਨੇ ਅਜੇ ਤੱਕ ਹਮਾਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ। ਤੇ ਪੰਜਾਬ ਦੀਆਂ ਮੰਡੀਆਂ ਸਾਰੀਆਂ ਬੰਦ ਸੀ ਤੇ ਆਪਾਂ ਤੁਹਾਡੇ ਵਾਸਤੇ ਬੜੀ ਵੱਡੀ ਖੇਚਲ ਅੱਜ ਕੀਤੀ, ਬਹੁਤ ਹੀ ਵੱਡੀ ਖੇਚਲ। ਮੈਨੂੰ 300 ਕਿਲੋਮੀਟਰ ਪੈ ਗਿਆ ਦੋਸਤੋ, ਤੁਹਾਨੂੰ ਪਤਾ ਖਰਚੇ ਵੀ ਬਹੁਤ ਪੈਂਦੇ ਆ। ਤੇ ਤੁਹਾਨੂੰ ਆਪਾਂ ਦਿਖਾਉਣੇ ਬਹਾਦਰਾ ਮੰਡੀ। ਤੇ ਜੇ ਕਿਸੇ ਵੀ ਦੋਸਤ ਨੇ ਆਪਣੇ ਚੈਨਲ ਤੇ ਵੀਡੀਓ ਲਾਉਣੀ ਹੋਵੇ ਨਾ, ਤੇ ਆਪਣਾ ਚੈਨਲ ਦਾ ਕੰਟੈਕਟ ਨੰਬਰ ਥੱਲੇ ਚੱਲਦਾ ਹੈ ਬਿਲਕੁਲ ਸਕਰੀਨ ਦੇ, 9530807780। ਇੱਧਰ ਵੇਖੋ, ਮੱਝ ਤੁਹਾਨੂੰ ਇੱਕ ਦਿਖਾ ਰਿਹਾ, ਬਹੁਤ ਵਧੀਆ ਮੱਝ। ਤੇ ਕਈ ਮੇਰੇ ਦੋਸਤਾਂ ਦੇ ਸੀ ਬਹਾਦਰਾ ਮੰਡੀ ਦਿਖਾ, ਅੱਜ ਆਪਾਂ ਤੁਹਾਨੂੰ ਬਹਾਦਰਾ ਮੰਡੀ ਦਿਖਾ ਰਹੇ ਹਾਂ। ਦੇਖੋ ਮੱਝ, ਬੜੇ ਚੰਗੀਆਂ ਮੱਝਾਂ ਨੇ, ਬਿਲਕੁਲ ਵੱਡੇ ਵੱਡੇ ਅਡਰ ਵਾਲੀਆਂ ਤੇ ਗੋਲ ਗੋਲ ਸਿੰਗਾਂ ਵਾਲੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਘੰਟੀ ਨੂੰ ਪ੍ਰੈਸ ਕਰ ਲਿਆ, ਕਿਉਂਕਿ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਘੰਟੀ ਨੂੰ ਪ੍ਰੈਸ ਕਰੋਗੇ, ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੂਗਾ ਤੇ ਆਪਣਾ ਚੈਨਲ ਬਹੁਤ ਖੁਸ਼ੀ ਦੇ ਵਿੱਚ ਰਹੂਗਾ। ਉਮੀਦ ਕਰਦਾ ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਵੀ ਜ਼ਰੂਰ ਕਰੋਗੇ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੇ ਭਰਾਵੋ, ਤੁਹਾਡੇ ਵਾਸਤੇ ਖੇਚਲ ਕੀਤੀ ਆਪਾਂ। ਆਹ ਵੇਖੋ। ਹਾਂ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
कौन से सूए ब्यात है?
ये तीजा है बस।
तीसरे ब्यात?
ਆਹੋ।
कितना दूध काढ़ रही है?
ਹੁਣ 22 लीटर दूध है।
22 लीटर है?
ਆਹੋ।
ठीक है, क्या डिमांड रखी हुई है?
इसका 1,20,000 रुपये।
1.20, 22 लीटर है दो टाइम का?
दोनों टाइम का।
ਛੱਡਣੀ ਕਿੰਨੇ ਦੀ ਆ?
ਹੈਂ?
ਛੱਡਣੀ ਕਿੰਨੇ ਦੀ ਆ? ਇੱਕ ਵੀਹ ਤਾਂ ਜ਼ਿਆਦਾ ਨਹੀਂਗਾ?
ज़्यादा नहीं होगा भाजी, भैंस अच्छी है लेकिन बाजार मंदा है।
ਕਿੰਨੇ ਕੁ ਦੀ ਛੱਡੇਗਾ? ਛੱਡੇਗਾ 80 ਉਸੀ ਦੀ?
ਨਾ, ਲੱਖਾਂ ਦੀ।
ਨਹੀਂ ਯਾਰ, 80 ਉਸੀ ਤੇ ਆ ਜਾ ਵੀਰ ਬਣ ਕੇ, ਹਨਾ?
ਨਾ, ਨਾ, ਨਾ ਆਣੀ ਭਾਜੀ।
80,000 ਬਹੁਤ ਜ਼ਿਆਦਾ ਹੁੰਦਾ ਹੈ।
बहुत ज़्यादा नहीं, भैंस है भाजी।
ਭੈਂਸ ਹੈ?
हाँ।
ਤਾਂ ਵੀ ਦੱਸ ਦੇ ਫਿਰ, ਦੱਸ ਦੇ ਕਿੰਨੇ, 85 ਦੀ?
85 ना आनी।
ਹਾਂ, 86 ਦੀ। 86 ਤੇ ਛੱਡੇਗਾ ਜੀ ਥੋੜਾ?
पड़ेगा फिर बाजार।
ਚਲੋ ਠੀਕ ਆ, ਆਪਣਾ ਮੋਬਾਈਲ ਨੰਬਰ ਦੱਸੀਂ।
8239।
ਹਾਂ।
89।
ਹਾਂ।
3246।
ਠੀਕ ਆ, ਓਕੇ ਓਕੇ। ਦੋਸਤੋ, ਇੱਧਰ ਲਓ ਬਾਈ, 80 ਦੇ ਅੰਦਰ ਬਾਹਰ ਮੱਝ ਦੇ ਦੂਗਾ, 80,000 ਦੇ ਰੇਟ ਵਾਲੀ, 22 ਲੀਟਰ ਦੁੱਧ ਦੱਸਦਾ ਹੈ। ਇਹ ਬਹਾਦਰਾ ਮੰਡੀ, ਸਿੰਗ ਥੋੜੇ ਜ਼ਰੂਰ ਖੁੱਲੇ ਆ, ਸਿੰਗ ਵੀ ਤੁਹਾਨੂੰ ਦਿਖਾ ਦਿੰਦਾ ਹਨਾ। ਬਿਲਕੁਲ ਗੁੱਝੀ ਹੋਈ ਮੰਡੀ ਤੁਹਾਡੇ ਵਾਸਤੇ ਲੈ ਕੇ ਆਏ ਆ, ਗੁੱਝੀ ਹੋਈ। ਨੌਰੇ ਬਹੁਤ ਆ, ਪਰ ਐਸ ਨੌਰੇ ਵਾਲੇ ਨੇ ਵੀਰ ਨੇ ਆਪਾਂ ਨੂੰ ਕਹਿਤਾ ਬਣਾ ਲਾ ਵੀਡੀਓ, ਤੇ ਭਰਾਵੋ ਵੀਡੀਓ ਬਣਾਉਣ ਨਹੀਂ ਦਿੰਦੇ। ਹੋਰ ਵੀ ਚੈਨਲ ਵਾਲਾ ਜਿਹੜਾ ਵੇਖ ਕੇ ਇੱਥੇ ਆਊਗਾ ਨਾ, ਪੁੱਛਣਾ ਪਊਗਾ ਤੁਹਾਨੂੰ ਇਹਨਾਂ ਨੂੰ, ਐਵੇਂ ਨਹੀਂ ਵੀਡੀਓ ਪਾਉਣ ਦਿੰਦੇ ਭਰਾਵੋ।
ਤੇ ਮੈਂ ਤਾਂ 150 ਕਿਲੋਮੀਟਰ ਆ ਗਿਆ ਸੀ ਤੇ ਇੱਥੇ ਆ ਕੇ ਪੁੱਛਿਆ ਤੇ ਆਂਦੇ ਵੀਡੀਓ ਨਹੀਂ ਬਣਾਉਣ ਦੇਣੀਆਂ। ਤੇ ਫਿਰ ਇੱਕ ਦੇ ਮਨ 'ਚ ਮਿਹਰ ਪੈ ਗਈ, ਗੁਰੂ ਸਾਹਿਬ ਨੇ ਕੀਤੀ ਕਿਰਪਾ ਤੇ ਆਂਦਾ ਬਣਾ ਲਾ ਵੀਡੀਓ। ਆਹ ਵੇਖੋ ਕਿੱਡੀਆਂ ਸੋਹਣੀਆਂ ਮੱਝਾਂ। ਆਹ ਵੇਖ ਲਓ ਤੁਸੀਂ, ਆਹ ਦੇਖੋ ਬਹੁਤ ਵਧੀਆ ਮੱਝਾਂ ਨੇ, ਬਹੁਤ ਵਧੀਆ। ਬਹਾਦਰਾ ਮੰਡੀ ਤੁਸੀਂ ਸੁਣੀ ਨੂੰ ਟਿੱਬਿਆਂ ਦੇ ਵਿੱਚ ਆ ਤੇ ਬਿਲਕੁਲ ਸੱਚ ਜਾਣਾ ਜੇ ਮੇਰੇ ਪਜਾਮੇ ਤੇ ਲੇਦਾ ਬਹੁਤ ਲੱਗਿਆ, ਮੈਂ ਲਾਉਣਾ ਹਾਲੇ। ਮੱਝਾਂ ਬਹੁਤ ਵਧੀਆ ਤੇ ਸਸਤੀਆਂ। ਆਹ ਵੇਖੋ ਸੌਦਾ ਹੁੰਦਾ ਪਿਆ। ਆਹ
देख ले मैं बात सुन ली है।
ਇਸ ਮੱਝ ਦਾ ਸੌਦਾ ਹੁੰਦਾ ਪਿਆ। ਆਹ
बकवास करो।
ਇਹੋ ਜਿਹੀਆਂ ਮੱਝਾਂ ਕਿੱਥੇ ਦੋਸਤੋ ਮਿਲਦੀਆਂ। ਵੇਖੋ ਪਿੱਠ ਪੁੜਾ ਦੇਖੋ, ਥਣਾਂ ਦਾ ਸਾਈਜ਼ ਵੇਖੋ, ਬਹੁਤ ਚੰਗੀਆਂ ਮੱਝਾਂ ਭਰਾਵੋ। ਅੱਜ ਆਪਾਂ ਕਿਸੇ ਹੋਰ ਹੀ ਢੰਗ ਤਰੀਕੇ ਨਾਲ ਵੀਡੀਓ ਬਣਾ ਰਹੇ ਹਾਂ, ਕਿਉਂਕਿ ਪਹਿਲਾਂ ਵਾਲੀਆਂ ਸਾਰੀਆਂ ਵੀਡੀਓ ਆਪਣੇ ਹਿੰਦੀ ਚੱਲਦੀਆਂ ਸੀ, ਅੱਜ ਪੰਜਾਬੀ 'ਚ ਸਟਾਰਟ ਕੀਤੀ ਹੋਈ ਆ। ਪਰ ਗੱਲ ਇੰਨੀ ਆ ਵੀ ਆਪਣੀ ਵੀਡੀਓ ਨੂੰ ਪਿਆਰ ਜ਼ਰੂਰ ਦਿਆ ਜੇ, ਸ਼ੇਅਰ ਜ਼ਰੂਰ ਕਰਿਆ ਜੇ, ਹਨਾ।
ਆ ਦੁੱਧ ਕੰਮ ਵਿੱਚ ਨਾ ਪਾ ਦੀ ਦੁੱਧ।
ਤੁਹਾਡੇ ਵਾਸਤੇ ਅੱਜ ਆਪਾਂ ਵੇਖ ਲਓ ਪਹੁੰਚੇ ਆ, ਹਨਾ। ਖੇਚਲ ਕੀਤੀ ਟਿੱਬਿਆਂ ਵੀ ਦੀ ਮਸਾਂ ਰਾਹ ਲੱਭਿਆ ਆਪਾਂ। ਆਹ ਵੇਖ ਲਓ ਮੱਝ ਬਾਈ ਹੋਰਾਂ ਨੇ ਖਰੀਦੀ, ਚੋਈ ਜਾਂਦੇ ਆ। ਬਹੁਤ ਚੰਗੀਆਂ ਮੱਝਾਂ ਨੇ ਇਸ ਮੰਡੀ ਦੇ ਵਿੱਚ, ਬਿਲਕੁਲ ਗੁੱਝੀ ਮੰਡੀ। ਬਹਾਦਰਾ ਮੰਡੀ ਤਾਂ ਕੁਛ ਤਾਂ ਜਾਣਦੇ ਹੋਣਗੇ, ਪਰ ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਜਾਣਦੇ ਕੋਈ ਨਹੀਂ ਤੁਸੀਂ। ਡੱਬਵਾਲੀ ਨੂੰ ਮਸ਼ਹੂਰ ਕਰ ਛੱਡਿਆ, ਫੱਗੂ, ਫਤਿਹਾਬਾਦ, ਜਗਰਾਵਾਂ ਤੇ ਉਹ ਸਾਰੀਆਂ ਬੰਦ ਨੇ ਤੁਹਾਨੂੰ ਪਤਾ। ਇਹ ਵੇਖ ਲਓ ਚੱਲੀ ਜਾਂਦੀ ਏ, ਬਹੁਤ ਚੰਗੀਆਂ ਮੱਝਾਂ। ਆਹ ਵੇਖ ਲਓ ਚੋਈ ਜਾਂਦਾ ਵੀਰ, ਚੋਈ ਜਾਂਦਾ। ਪਿੱਠ ਪੁੜਾ ਬਹੁਤ ਸੋਹਣਾ, ਸਿੰਗ ਇਹਦੇ ਬਿਲਕੁਲ ਨਿੱਕੇ ਨਿੱਕੇ ਸਿੰਗ।
ਇੱਕ ਚੋਣਾ ਮਗਲੇ ਚੋਈ ਤਾਂ ਚੋਈ ਗਈ, ਇਸ ਤਾਂ ਪੋਲੀ ਕਰਤੇ ਤਾਂ ਪਛਾੜੀ ਚੋ।
ਇਹ ਲੁਧਿਆਣੇ ਜਾ ਰਹੀ ਨਾ,
ਓਹੋ, ਹਜੇ ਕਿਲੋ ਤਾਂ ਕੱਢਿਆ ਵੀ ਨਹੀਂ ਤਾਂ।
ਇਹ ਲੁਧਿਆਣੇ ਜਾਣੀ ਸੀ ਨਾ ਮੱਝ, ਇਹ ਹਿਮਾਚਲ ਜਾ ਰਹੀ ਆ।
ਨਹੀਂ ਜੀ, ਹਿਮਾਚਲ ਜਾਊਗੀ। ਹਾਂਜੀ ਹਾਂਜੀ, ਦੋ ਦੰਦ ਬੱਚਾ।
ਅੱਛਾ ਇਹ ਹਿਮਾਚਲ ਜਾਣੀ ਆ। ਕਿੰਨੇ ਕੁ ਦੀ ਇਹ ਖਰੀਦੀ ਆ?
ਹਾਂਜੀ ਹਾਂਜੀ। ਇਹ ਲਈ ਹੈ ਜੀ 55,000 ਦੀ।
55 ਵਾਲੀ। ਅੱਛਾ ਅੱਛਾ ਠੀਕ ਆ, ਪਹਿਲੇ ਪਾਰਟ ਚ ਆਈ ਸੀ ਇਹ ਵੀਡੀਓ ਪਾਈ ਆ। ਕਿੰਨਾ ਦੁੱਧ ਸੀ? ਦੁੱਧ ਕਿੰਨਾ ਵੀਰੇ?
ਦੁੱਧ 9-10 ਕਿਲੋ ਹੈ ਜੀ।
ਇੱਕ ਟਾਈਮ ਕਿ ਦੋ?
दोनों टाइमों का 5-5 किलो निकालती है जी।
ਠੀਕ ਆ, 10 ਤਾਂ ਹੈਗਾ ਹਨਾ। ਬਹੁਤ ਸੋਹਣੀ ਦੋਸਤੋ 10 ਵਾਲੀ। ਇਸ ਤਰ੍ਹਾਂ ਦੀ ਮੰਡੀ ਹੁੰਦੀ ਰਾਜਸਥਾਨ ਦੀ, ਨੌਰੇ ਵੀ ਇਹਨਾਂ ਨੂੰ ਕਿਹਾ ਜਾਂਦਾ ਇਸ ਮੰਡੀ ਨੂੰ।
ਲੈ ਆਹ ਦੇਖ ਲਓ, ਬਹੁਤ ਵਧੀਆ ਮੱਝ ਇਹ ਵੀ ਦੋਸਤੋ। ਆਹ ਵੇਖੋ ਨਿਖੜਵੇਂ ਥਣਾਂ ਵਾਲੀ, ਬਹੁਤ ਵਧੀਆ ਸ਼ਾਂਤ ਸੁਭਾਅ ਦੀ ਵੇਲਾ। ਦੇਖੋ ਅੱਡਰ ਦਾ ਸਾਈਜ਼, ਪੂਰਾ ਸਾਈਜ਼ ਸੋਹਣਾ ਹਵਾਨੇ ਦਾ, ਪਿੱਛੇ ਨੂੰ ਬਹੁਤ ਵਧੀਆ ਦੋਸਤੋ। ਆਹ ਦੇਖੋ ਮੱਝ, ਐਵੇਂ ਨਹੀਂ ਮੈਂ ਕਹਿੰਦਾ ਵੀ ਰਾਜਸਥਾਨ ਦੀ ਮੰਡੀ ਦੇ ਵਿੱਚ ਬਹੁਤ ਸੋਹਣੀਆਂ ਮੱਝਾਂ ਨੇ, ਤੁਹਾਡੇ ਸਾਹਮਣੇ ਆ, ਮੈਂ ਵਿਖਾਈ ਵੀ ਜਾਂਦਾ। ਐਵੇਂ ਥੋੜ੍ਹਾ ਕਹੂੰਗਾ ਵੀ ਇਹ ਰਾਜਸਥਾਨ ਦੀਆਂ ਮੱਝਾਂ ਚੰਗੀਆਂ, ਤੁਹਾਡੇ ਸਾਹਮਣੇ ਆ ਵੇਖ ਲਓ, ਬਹੁਤ ਚੰਗੇ ਥਣਾਂ ਵਾਲੀਆਂ ਤੇ ਬਹੁਤ ਵਧੀਆ। ਆਹ ਵੀ ਦੇਖ ਲਓ ਲੈ, ਬਹੁਤ ਵੱਡਾ ਅੱਡਰ ਦਾ ਸਾਈਜ਼ ਆ ਦੋਸਤੋ ਇਹਦਾ ਵੀ। ਐਵੇਂ ਥੋੜ੍ਹਾ ਮੈਂ ਕਹਿ ਰਿਹਾ ਕਿ ਚੰਗੀਆਂ ਮੱਝਾਂ, ਮੱਝਾਂ ਬਿਲਕੁਲ ਚੰਗੀਆਂ ਸਾਰੀਆਂ ਹੀ, ਬਹੁਤ ਬਹੁਤ ਵਧੀਆ ਮੱਝਾਂ।
हाँ नो मंडी में उरी आ जा अपने लास्ट वाले।
ਆਹ ਵੀ ਦੇਖ ਲਓ ਲੈ, ਬਹੁਤ ਵਧੀਆ। ਇੱਕ ਆਹ ਝੋਟੀ ਬਾਈ ਲਈ ਜਾਂਦਾ। ਲੈ ਇੱਕ ਹੋਰ ਤੁਹਾਨੂੰ ਵਿਖਾਉਣਾ ਮੁੰਦਰੀ ਵਰਗੀ ਮੱਝ, ਆਹ ਦੇਖ ਲਓ, ਕੰਨ ਦੇ ਵਿੱਚ ਟੈਗ ਪਿਆ, ਬਿਲਕੁਲ ਨਿੱਕੇ ਨਿੱਕੇ ਗੋਲ ਰਿੰਗ ਸਿੰਗ, ਮੁਰ੍ਹਾ ਕੁਆਲਿਟੀ। ਥਣ ਵੇਖੋ, ਕੱਦ ਕਾਠ ਵੇਖੋ ਬਹੁਤ ਆ। ਮੈਨੂੰ ਕੈਮਰਾ ਤਾਂ ਚੱਕ ਕੇ ਕਰਨਾ ਪੈਂਦਾ ਕਿਉਂਕਿ ਵੇਖ ਲਓ ਦੂਜੀਆਂ ਮੱਝਾਂ ਇਹਦੇ ਓਹਲੇ ਆ, ਕੱਦ ਇਹਦਾ ਉੱਤੋਂ ਦੀ ਆ। ਆਹ ਵੇਖ ਲਓ ਬਹੁਤ ਸੋਹਣੀ ਇਹ ਥਣ ਵੇਖ ਲਓ ਇਹਦੇ ਬਹੁਤ ਸੋਹਣੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ ਦੋਸਤੋ, ਜਦੋਂ ਸ਼ੇਅਰ ਕਰੋਗੇ ਨਾ ਤੇ ਆਪਣਾ ਚੈਨਲ ਪੂਰਾ ਖੁਸ਼ ਹੋ ਜਾਊਗਾ। ਜਿਹੜੀਆਂ ਖੂਬਸੂਰਤ ਅੱਖਾਂ ਦੇ ਨਾਲ ਤੁਸੀਂ ਵੀਡੀਓ ਦੇਖ ਰਹੇ ਹੋ, ਇਹਨਾਂ ਹੀ ਖੂਬਸੂਰਤ ਅੱਖੀਆਂ ਦੇ ਨਾਲ ਨਾ ਸ਼ੇਅਰ ਜ਼ਰੂਰ ਕਰਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮੈਂ ਵਾਰ-ਵਾਰ ਇਹੀ ਗੱਲ ਕਰਦਾ ਕਿ ਤੁਹਾਨੂੰ ਇਹੋ ਹੀ ਆਪਾਂ ਗੁੱਝੀਆਂ ਗੁੱਝੀਆਂ ਮੰਡੀਆਂ ਦਿਖਾਉਂਦੇ ਰਵਾਂਗੇ। ਇਸ ਮੱਝ ਦਾ ਸੌਦਾ ਹੋਇਆ ਸਾਹਮਣੇ ਤੁਸੀਂ ਦੇਖ ਰਹੇ ਹੋ,
कितनी को तो क्या तू होलगी मत भाई कोनी।
ਚੈੱਕ ਪਾਸ ਕਰਤੀ ਇਹਨਾਂ ਨੇ। ਕਿੰਨੇ ਦਾ ਸੌਦਾ ਹੋਇਆ?
बेरो कोनी
बच्चों के
ਕਿੰਨੇ ਦਾ ਹੋ ਗਿਆ ਸੌਦਾ?
होयो कोनी तैं।
सौदा है 57।
57,000 ਦਾ ਸੌਦਾ। ਦੁੱਧ ਕਿੰਨਾ ਸੀਗਾ ਜੀ?
दूध 12 किलो।
12 ਕਿਲੋ ਦੋਸਤੋ, 57,000 ਦਾ ਸੌਦਾ। ਇਹ ਮੰਡੀ ਬਹੁਤ ਸਸਤੀ ਹੈ ਤੇ ਮੱਝਾਂ ਦੇ ਥੱਲੇ ਦੁੱਧ ਵੀ ਬਹੁਤ ਜ਼ਿਆਦਾ ਜੀ। ਬਿਲਕੁਲ ਗੁੱਝੀ ਮੰਡੀ ਤੁਹਾਨੂੰ ਦਿਖਾਈ ਜਾਂਦੇ ਅੱਜ। ਤੁਸੀਂ ਪੰਜਾਬ ਦੀਆਂ ਮੰਡੀਆਂ 'ਚ ਫਿਰਦੇ ਸੀ ਕਿ ਇਹ ਮੰਡੀ ਹੈਗੀ ਰਾਜਸਥਾਨ 'ਚ, ਸਟੇਟ ਰਾਜਸਥਾਨ 'ਚ ਬਹਾਦਰਾ ਮੰਡੀ ਤੇ ਜ਼ਿਲ੍ਹਾ ਹਨੂੰਮਾਨਗੜ੍ਹ ਦੇ ਵਿੱਚ ਤੁਹਾਨੂੰ ਦਿਖਾ ਰਹੇ। ਇੱਥੇ ਜ਼ਰੂਰ ਆਇਓ ਸਾਰੇ ਜਣੇ ਕਿਉਂਕਿ ਬਿਲਕੁਲ ਸਸਤੀਆਂ ਮੱਝਾਂ, ਦੁੱਧ ਬਹੁਤ ਜ਼ਿਆਦਾ ਹੈ।
सही है ये
ਹਾਂ ਬਿਲਕੁਲ ਬਿਲਕੁਲ ਚੰਗੀਆਂ ਮੱਝਾਂ, ਮੈਨੂੰ ਤਾਂ ਆਪ ਬਹੁਤ ਚੰਗੀਆਂ ਲੱਗੀਆਂ ਜੀ।
बढ़िया माल।
ਹਾਂਜੀ, ਤੇ ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਨੈਕਸਟ ਵੀਡੀਓ ਦਾ ਇੰਤਜ਼ਾਰ ਕਰਿਆ ਜੇ। ਸਤਿ ਸ੍ਰੀ ਅਕਾਲ ਜੀ।